ਪ੍ਰਸ਼ਾਸਨ ਬਾਅਦ ਹੋਣੀ ਕਰਦਾ ਨਾ ਪਹਿਲੋਂ ਹੀ ਨਾ ਕਰਦਾ ਪਹਿਲੋਂ ਸਪਾਈ ਹੁੰਦੀ ਪਹਿਲੋਂ ਸਪਾਈਏ ਦੀ ਹੋਵੇ ਮਾੜੇ ਮੋਟੀ ਮਿੱਟੀ ਸਾਨੂੰ ਮਿੱਟੀ ਚੁੱਕਣ ਦੇਣਾ ਪ੍ਰਸ਼ਾਸਨ ਆਲੇ ਸਾਡੇ ਅੱਜ ਮੜ ਸੜਕ ਬਣੀ ਹੈ ਵੱਡੀ ਸੜਕ ਬਣੀ ਤੇ ਮਿੱਟੀ ਚੁੱਕਣ ਦਾ ਇਹਦੇ ਵਿੱਚੋਂ ਮਿੱਟੀ ਚੁੱਕਦਾ ਪਾਣੀ ਨਾ ਆਉਣਾ ਹੀ ਨਹੀਂ ਲੋਕਾਂ ਦੀ ਮਿੱਟੀ ਚੁੱਕ ਚੁੱਕ ਕੇ ਆਪਣੇ ਖੇਤਾਂ 'ਚ ਪਾ ਲਈ ਹੈ ਤੁਹਾਡੇ ਦਿਨ ਸਾਲ ਹੋ ਗਏ ਚਾੜ ਤੇ ਆਡੀ ਸਰਕਾਰ ਬਣੀ ਨੂੰ ਤੁਸੀਂ ਸਾਡੇ ਕੋਲ ਸਾ ਤੁਹਾਡਾ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਸਾਡੇ ਕੋਲ ਅਜੇ ਤੱਕ ਸਾਡੀ ਸਾਥ ਲੈਣ ਨਹੀਂ ਪਹੁੰਚਿਆ ਤੇ ਕੀ ਕਰੀਏ ਅਸੀਂ ਸਾਡੇ ਨਾਲ ਕੋਈ ਐਮਐਲਏ ਸੁਣਦਾ ਨਾ ਕੋਈ ਸਾਡੀ ਆਈਵਰੀ ਕੋਈ ਕੋਈ ਗੱਲ ਨਹੀਂ ਸੁਣਦਾ ਸਾਡੀ ਖਾਂਡ ਵੱਜਣੀ ਚਾਹੀਦੀ ਅਸੀਂ ਹਰ ਵੇਲੇ ਇਹ ਅਪੀਲ ਕਰਦੇ ਆਂ ਅਸੀਂ ਜਦੋਂ ਵੋਟਾਂ ਪਾਣੇ ਆਂ ਅਸੀਂ ਇਹ ਅਪੀਲ ਰੱਖਦੇ ਆਂ ਵੀ ਸਾਡੀ ਖਾਂਡ ਪੰਨੋ ਹਨਾ ਸਾਡੀ ਕੋਈ ਨਹੀਂ ਸੁਣਦਾ ਹੈਗਾ ਦਿਲ ਤਲ ਮਰ ਰਹੇ ਨੇ ਜਿੰਮੇ ਇਹਨਾਂ ਨੂੰ 6-3 ਮਹੀਨੇ ਹੋ ਗਏ ਫਸਲ ਪਾਲਣ ਲੱਗਿਆ ਨਾ ਹੁਣ ਇਹਨਾਂ ਦੀ ਦਰਦ ਅਸੀਂ ਸਮਝ ਸਕਦੇ ਆਂ ਜਿਹੜੇ ਕਿਸਾਨੀ ਚ ਜਾਏ ਲੋਕ ਜਾਣਦੇ ਨੇ ਵੀ ਇਹਨਾਂ ਦੇ ਦਿਲ ਤੇ ਕੀ ਵੀਤਰੀ ਹੈ ਕਈ ਸਾਲਾਂ ਦੀ ਟੁੱਟੀ ਹੋਈ ਟੁੱਟੀ ਹੋਈ ਆ ਪਹਿਲਾਂ ਅਸੀਂ ਬੰਨੀ ਸੀ ਆਪਦੇ ਆਪੇਸੇ ਨਾਲ ਬੰਨੀ ਸੀ ਸਾਨੂੰ ਗਵਰਨਮੈਂਟ ਨੇ ਕੋਈ ਮਦਦ ਨਹੀਂ ਕੀਤੀ ਕਦੇ ਨਹੀਂ ਵੀ ਨਿਕਲੀ ਗਏ ਦੇਖੋ ਹਨਾ ਅਸੀਂ ਇਹਨੇ ਹਾਲਾਤ ਮਾੜੇ ਆ ਬਹੁਤ ਜ਼ਿਆਦੇ ਹਨਾ ਹੈ ਅਸੀਂ ਕੀ ਕਰੀਏ ਅਸੀਂ ਸਾਡੇ ਨਾਲ ਕੋਈ ਐਮਐਲਏ ਸੁਣਦਾ ਨਾ ਕੋਈ ਸਾਡੀ ਆਈ ਵੀਰੀ ਕੋਈ ਕੋਈ ਗੱਲ ਨਹੀਂ ਸੁਣਦਾ ਸਾਡੀ ਖਾੜ ਬੱਜਣੀ ਚਾਹੀਦੀ ਅਸੀਂ ਹਰ ਵੇਲੇ ਇਹ ਅਪੀਲ ਕਰਦੇ ਆਂ ਅਸੀਂ ਜਦੋਂ ਵੋਟਾਂ ਪਾਣੇ ਆਂ ਅਸੀਂ ਇਹ ਅਪੀਲ ਰੱਖਦੇ ਆਂ ਵੀ ਸਾਡੀ ਖਾਣ ਬੰਨੋ ਹਨਾ ਸਾਡੀ ਕੋਈ ਨਹੀਂ ਸੁਣਦਾ ਹੈਗਾ ਸਾਡੀ ਆਵਾਜ਼ ਸਾਡੀ ਉੱਥੇ ਤੱਕ ਪਹੁੰਚਾਓ ਵੀ ਹਾਂ ਵੀ ਸਾਡੀ ਖਾਣ ਬੱਜ ਜਾਵੇ ਹੁਣ ਤੁਸੀਂ ਦੇਖੋ ਪੱਕੀ ਹੋਏ ਝੋਨੇ ਆ ਸਾਡੇ ਪੱਕੇ ਵਿੱਚ ਫਸਲੇ ਜਿਹੜੀ ਹੁਣ ਪਾਣੀ ਦੇ ਵਿੱਚ ਡੁੱਲ ਰਹੀ ਹੈ ਅਸੀਂ ਕੁੱਤਾ ਮੰਗ ਫਸਲ ਫੜਦੇ ਆ ਹਨਾ ਦੁੱਖ ਆਉਂਦਾ ਹੈ ਹੁਣ ਇਸ ਟਾਈਮ ਦੇਖ ਕੇ ਹਨਾ ਇੱਕ ਫੋਟੋ ਪਾਣੀ ਹੋਰ ਛੱਡ ਦੇਣਾ ਮਹ ਖਤਰਾ ਹੀ ਖਤਰਾ ਵਾ ਜਮੇ ਖਤਰਾ ਖਤਰੇ ਦੇ ਘੰਟੀ ਵੱਜੀ ਦੀ ਹੋ ਗਿਆ ਬਹੁਤ ਐਰ ਨਹੀਂ ਹਾਂ ਜੀ ਬਹੁਤ ਬਹੁਤ ਪਾਣੀ ਆਇਆ ਪਾਣੀ ਆਇਆ ਹਾਂ ਕੁਛ ਏਰੀਆ ਪੱਲੇ ਬੰਨੇ ਹਰਿਆਣੇ ਬੰਨੇ ਏਰੀਆ ਚ ਪਾਣੀ ਫਿਲਨ ਲੱਗ ਪਿਆ ਉਹ ਤੋਂ ਕਿਲਰ ਗਿਆ ਪਾਣੀ ਪਰ ਇਧਰ ਹਾਲਾਤ ਬਹੁਤ ਮਾੜੇ ਜੇ ਹੁਣ ਇੱਕ ਫੋਟੋ ਚੜਦਾ ਪਾਣੀ ਸਾਰਾ ਬਰਬਰੀ ਹੈ ਸਾਡੇ ਚੰਦ ਪ੍ਰਸ਼ਾਸਨ ਦਾਵਾ ਕਰ ਰਿਹਾ ਹੈ ਕਿ ਸਾਡੇ ਚ ਪੂਰੀ ਨਿਗਰਾਨੀ ਚ ਮਤਲਬ ਅਸੀਂ ਵਿਚਾਰ ਰੱਖਾਂਗੇ ਸਾਡਾ ਪੂਰੇ ਉਪਰਾਲੇ ਚੱਲ ਰਹੇ ਨੇ ਦੇਖੋ ਜੀ ਪ੍ਰਸ਼ਾਸਨ ਤੇ ਕਰ ਰਿਹਾ ਪਰ ਪ੍ਰਸ਼ਾਸਨ ਬਾਅਦ ਹੁਣੀ ਕਰਦਾ ਨਾ ਪਹਿਲੋਂ ਹੀ ਨਾ ਕਰਦਾ ਪਹਿਲੋਂ ਸਫਾਈ ਹੁੰਦੀ ਫੇਰ ਉਹ ਸਪਾਈਏ ਦੀ ਹੋਵੇ ਮੜੇ ਮੋਟੀ ਮਿੱਟੀ ਸਾਨੂੰ ਮਿੱਟੀ ਚੁੱਕਣ ਦੇਣਾ ਪ੍ਰਸ਼ਾਸਨ ਆਵੇ ਸਾਨੂੰ ਅੱਜ ਮੋੜ ਸੜਕ ਬਣੀ ਹੈ ਵੱਡੀ ਸੜਕ ਬਣੀ ਹੈ ਤੇ ਮਿੱਟੀ ਚੁੱਕਣ ਦੇ ਤਾਂ ਇਹਦੇ ਵਿੱਚੋਂ ਮਿੱਟੀ ਚੁੱਕਦਾ ਪਾਣੀ ਨਾ ਆਉਣਾ ਹੀ ਨਹੀਂ ਲੋਕਾਂ ਦੀ ਮਿੱਟੀ ਚੁੱਕ ਚੁੱਕੇ ਆਪਣੇ ਖੇਤਾਂ ਦੀ ਪਾਲੀ ਆਈ ਆਹ ਮਿੱਟੀ ਸਾਨੂੰ ਜੋ ਮੜੀ ਚੁੱਕਦੇ ਆ ਜਦੋਂ ਮਣਗਾਲੇ ਘੇਰ ਲੈਂਦੇ ਜਦੋਂ ਚੁੱਕਦੇ ਮਣਗਾਲੇ ਆ ਜਾਂਦੇ ਇੱਕ ਵਾਰ ਮਰਜਾ ਅਸੀਂ ਸਾਡੇ ਪਿੰਡ ਦੀ ਛੱਪੜੀ ਸਪਾਈ ਕਰ ਲੱਗੇ ਆ ਆ ਕੇ ਮਣਗਾਲੇ ਰੋਕ ਦਿੱਤੀ ਸਾਡੇ ਨਹੀਂ ਤਾਂ ਸਾਰਾ ਪਿੰਡ ਡੋਬ ਜਾਂਦਾ ਪਾਣੀ ਜਿੱਦਾਂ بارش ਪਈ ਇਹ ਤੇ ਲੋਕ ਹੀ ਚੁੱਕ ਕੇ ਲਾ ਜਾਂਦੇ ਮਰਜਾ ਆਸਰਾ ਕਰਦੇ ਨੇ ਪਿਆਸਰਾ ਕਰਦੇ ਨੇ ਉਸਲੇ ਮਣਗਾ ਕੇ ਖੜੀ ਹੋ ਜਾਂਦੀ ਹੈ ਹਾਂਜੀ ਸਰ ਇਹ ਹੈ ਇੱਕ ਹਗੜ ਇੱਕ ਹਗੜ ਦੇ ਅੱਗੇ ਆਵਾ ਖਾਟ ਖਾਣ ਹੈ ਪਾਣੀ ਦੀ ਨਿਕਾਸੀ ਵਾਸਤੇ ਆ ਪਰ ਇਹ ਜਦੋਂ ਓਵਰਫਲੋ ਹੁੰਦਾ ਵਾ ਇਹ ਪਾਣੀ ਇਹ ਖੇਤਾਂ ਨੂੰ ਸੜਦਾ ਵਾ ਇਹ ਸਾਡੀ ਐਸ ਟਾਈਮ ਤੇ ਇਸੇ ਨੇ ਹੀ ਜ਼ਿਆਦਾ ਨੁਕਸਾਨ ਕਰਿਆ ਹੋਇਆ ਇਸੇ ਖਾਣ ਦੇ ਲੇਕਿਨ ਸਾਨੂੰ ਇਹਨੂੰ ਕਈ ਸਾਲਾਂ ਦੀ ਟੁੱਟੀ ਹੋਈ ਟੁੱਟੀ ਹੋਈ ਆ ਪਹਿਲਾਂ ਅਸੀਂ ਬੰਨੀ ਸੀ ਆਪਦੇ ਪੈਸਿਆਂ ਨਾਲ ਬੰਨੀ ਸੀ ਸਾਨੂੰ ਗਵਰਨਮੈਂਟ ਨੇ ਕੋਈ ਮਦਦ ਨਹੀਂ ਕਰੀ ਕਿਸੇ ਨੇ ਵੀ ਨਹੀਂ ਕਰੀਗੇ ਅਸੀਂ ਪਿੰਡ ਕਿੰਨੀ ਦੇਰ ਤੋਂ ਇਹ ਬਾਹਰ ਆਇਆ ਇਹ ਪਾਣੀ ਹੁਣ ਇਹਨੂੰ 3 ਦਿਨ ਹੋ ਗਏ 4 ਦਿਨ ਬਾਹਰ ਨੂੰ ਚੱਲਦੇ ਨੇ ਵੱਡਾ ਵਧੀ ਜਾ ਰਿਹਾ ਵੱਡਾ ਜਾ ਰਿਹਾ ਰੋਜ਼ ਦਾ ਰੋਜ਼ ਵਧੀ ਜਾ ਰਿਹਾ ਵਾ ਅੱਧਾ ਫੁੱਟ ਫੁੱਟ ਰੋਜ਼ ਦਾ ਵੱਡਾ ਹੁਣ ਖੇਤਾਂ ਵਿੱਚ ਕਿੰਨਾ ਕੁ ਹੁਣ ਖੇਤਾਂ ਦੇ ਵਿੱਚ ਘਟੋ ਸਾਰੀ ਦੀ तकरीबन ਹੁਣ 5-600 ਕਿੱਲੇ ਦੇ ਵਿੱਚ ਪਾਣੀ ਫਿਰ ਚੁੱਕਿਆ ਹੋਇਆ ਸਿਰਫ ਝੋਨੇ ਦੇ ਪੱਤੇ ਪੱਤੇ ਹੀ ਨੰਗੇ ਆ ਬਸ ਬਾਕੀ ਕੁਝ ਨਹੀਂ ਰਹਿ ਗਈ ਇੱਕ ਬਸ ਕਸਰ ਕੋਈ ਨਹੀਂ ਕੀ ਹੁਣ ਥੋੜੀ ਜੀ ਕਸਰੀ ਆ ਹੋਰ ਅੱਧਾ ਫੁੱਟ ਹੋ ਗਿਆ ਤੇ ਸਾਰੇ ਸਾਰਾ ਸਾਰੀ ਸਾਰੀ ਫਸਲ ਡੁੱਬ ਜੂਗੀ ਘਟੋ ਘਟੋ ਹੀ ਇਹ 5-700 ਕਿੱਲਾ ਜ਼ਮੀਨ ਦਾ ਇਹ ਇੱਕਦਮ ਹੀ ਖਤਮ ਹੋਊਗਾ ਸਿਰਫ ਜੇ ਸਾਡੀ ਇਹ ਖਾਂੜ ਇਹ ਖਾਂੜ ਹੀ ਸਾਡੀ ਬਾਝ ਜਿਵਨਾ ਤੇ ਸਾਡੇ 5 700 ਕਿੱਲੇ ਦਾ ਨੁਕਸਾਨ ਹੋਣ ਬਚ ਸਕਦਾ ਵਾ ਤੇ ਸਾਡੇ 3 ਸਾਲ ਹੋ ਗਏ ਤੁਹਾਡੇ ਸਰਕਾਰ ਬਣੀ ਨੂੰ ਹਾਂ ਸਾਡੇ 3 ਸਾਲ ਹੋ ਗਏ ਚਾੜ ਤੇ ਆਡੀ ਸਰਕਾਰ ਬਣੀ ਨੂੰ ਤੁਸੀਂ ਸਾਡੇ ਕੋਲ ਸਾ ਤੁਹਾਡਾ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਸਾਡੇ ਕੋਲ ਅਜੇ ਤੱਕ ਸਾਡੀ ਸਾਥ ਲੈਣ ਨਹੀਂ ਪਹੁੰਚਿਆ ਸਾਡਾ ਇਸ ਟਾਈਮ ਤੇ ਮਤਲਬ ਬੁਰਾ ਹਾਲ ਹੈ ਸਾਰਾ ਸਿਰੇ ਦਾ ਫਸਲ ਆਈ ਹੋਈ ਸਿਰੇ ਤੋਂ ਸਾਡੀ ਫਸਲ ਮਰ ਰਹੀ ਆ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੁਣ ਵੀ ਨਹੀਂ ਆਇਆ ਜੀ ਆ ਹੁਣ ਤੱਕ ਨਹੀਂ ਸਾਡੇ ਕੋਲ ਕੋਈ ਵੀ ਪਹੁੰਚਿਆ ਅਗਲੇ ਸਾਲ ਪਿਛਲੇ ਸਾਲਾਂ ਚ ਕੀ ਆਉਣਾ ਹੁਣ ਵੀ ਨਹੀਂ ਆਇਆ ਸਿਰਫ ਸਾਡੇ ਸਾਡੇ ਹਰਚੰਦਪੁਰਾ ਟਾਉਣ ਦੀ ਜ਼ਮੀਨ ਇਹ ਜਿਹੜੀ ਕਗਰ ਤੋਂ ਪਾਰ ਸਾਰਾ ਪਿੰਡ ਹੀ ਖਤੋਂ ਹੁੰਦਾ ਵਾ ਜਦੋਂ ਹੁੰਦਾ ਹੋਇਆ ਇਸ ਪਣੀ ਉਦੋਂ ਇੱਥੇ ਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ ਜੀ ਆ ਪੰਡਤ ਇਧਰਲੀ ਸਾਈਡ ਤੋਂ ਤਕਰੀਬਨ ਸਾਰਾ ਤੇ ਪਾਣੀ ਵੜ ਗਿਆ ਪਰ ਦੇ ਉਛਲ ਕੇ ਕੋਈ ਅਦਰ ਦੀ ਕੋਈ ਅਦਰ ਦੀ ਇੱਥੇ ਹਾਲਤ ਕਾਫੀ ਚਿੰਤਾਜਨਕ ਨੇ ਹੁਣ ਤਾਂ ਸਾਡੀ ਵੀ ਉਮੀਦ ਟੁੱਟ ਗਈ ਆ ਵੀ ਹੁਣ ਤਾਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਪੁਕਤਾ ਪ੍ਰਬੰਧ ਨਹੀਂ ਕੀਤਾ ਗਿਆ ਇੱਥੇ ਤੁਸੀਂ ਦੇਖ ਲਓ ਜੀ ਆ ਪਿੰਡ ਦੀ ਲੋਕ ਖੜੇ ਹੋਏ ਨੇ ਕੋਈ ਇੱਥੇ ਥੈਲਾ ਨਹੀਂ ਖੁਸ਼ ਹੋ ਜਿੱਧਰ ਪਾਣੀ ਨਿਕਲਦਾ ਪ੍ਰਸ਼ਾਸਨ ਕੋਈ ਅਧਿਕਾਰੀ ਆ ਕੇ ਇੱਥੇ ਦੇਖਦਾ ਵੀ ਨਹੀਂ ਜੇ ਆਉਂਦੇ ਨੇ ਕੋਈ ਮਤਲਬ ਕੋਈ ਜਿਵੇਂ ਲਾਲੋ ਸਰ ਐਮਐਲਏ ਸਾਹਿਬ ਨੂੰ ਲੱਗਦਾ ਆ ਕੇ ਆਏ ਜੀ ਕੋਈ ਕੋਈ ਨਹੀਂ ਆਉਂਦਾ ਉਹ ਐਮਐਲ ਵੀ ਨਹੀਂ ਆਉਂਦੀਆਂ ਜੀ ਸਰਕਾਰ ਕਹਿੰਦੀ ਹੈ ਜੀ ਅਸੀਂ ਮਤਲਬ ਆ ਭਾਈ ਸਾਡੇ ਵੱਲੋਂ ਪੂਕਾ ਪ੍ਰਬੰਧ ਕੀਤੇ ਜਾ ਰਹੇ ਨੇ ਹੜਾਂ ਦੀ ਮਾਰ ਹੈ ਇੱਥਾ ਜਿੰਨੇ ਵੀ ਕੋਈ ਵੀ ਨਹੀਂ ਆਣ ਦਿੱਤਾ ਜਾ ਦੇਗਾ ਕਹਿਣ ਤੇ ਕਰਨੇ 'ਚ ਬਹੁਤ ਫੱਕਾ ਹੁੰਦਾ ਹੈ ਜੋ ਮਰਜੀ ਜੋ ਮਰਜੀ ਕਰ ਲੈ ਇਹਦੇ ਕਿਹੜਾ ਬਿੱਲ ਆਉਂਦਾ ਬੋਲਣ ਦਾ ਕਿਹੜਾ ਕੋਈ ਬਿੱਲ ਨਹੀਂ ਮੈਂ ਤੁਹਾਨੂੰ ਜੋ ਮਰਜੀ ਕਹੀ ਜਾਵਾਂ ਠੀਕ ਹੈ ਨਾ ਪਰ ਕਰਨਾ ਤੇ ਹੁਣ ਇਹ ਲੋਕਾਂ ਤੋਂ ਪੁੱਛ ਲਓ ਵਿਚਾਰੇ ਜਿਹੜੇ ਮਰਨ ਲੱਗੇ ਪੈ ਨੇ ਤਿਲ ਤਿਲ ਮਰ ਰਹੇ ਨੇ ਜਿੰਮੇ ਇਹਨਾਂ ਨੂੰ 6 ਮਹੀਨੇ 3 ਮਹੀਨੇ ਹੋ ਗਏ ਫਸਲ ਪਾਲਨ ਲੱਗਿਆ ਨੂੰ ਨਾ ਹੁਣ ਇਹਨਾਂ ਦੀ ਦਰਦ ਅਸੀਂ ਸਮਝ ਸਕਦੇ ਜਿਹੜੇ ਕਿਸਾਨੀ ਚ ਜੇ ਲੋਕ ਜਾਣਦੇ ਨੇ ਵੀ ਇਹਨਾਂ ਦੇ ਦਿਲ ਤੇ ਕੀ ਬੀਤ ਰੀ ਹੈ ਕਿਉਂਕਿ ਅੱਗੇ ਕੋਈ ਆਪਸ਼ਨ ਨਹੀਂ ਤੇਈ ਚ ਆਇਆ ਸੀਗਾ ਫਲੱਡ ਉਹ ਤੋਂ ਦੁਬਾਰਾ ਜੀਰੀਆਂ ਲੱਗੀਆਂ ਸੀ ਸਾਨੂੰ ਪਨੀਰੀ ਮਹੀਆ ਹੋ ਗਈ ਸੀ ਵੀ ਹੁਣ ਤਾਂ ਕੋਈ ਕਿਸੇ ਚੀਜ਼ ਦਾ ਟਾਈਮ ਨਹੀਂ ਕਣਕ ਬੀਜੀ ਜਾਊਗੀ ਹੁਣ ਤਾਂ ਦੋ ਦੋ ਤਿੰਨ ਮਹੀਨੇ ਤੋਂ ਪਾਣੀ ਨਹੀਂ ਸੁੱਕਣਾ ਕਿੰਨਾ ਕੁ ਮਤਲਬ ਘਾਟ ਰਹਿ ਗਈ ਹੁਣ ਹੁਣ ਤਾਂ ਪਾਣੀ ਕੋਈ ਕਾ ਉਹ ਤਾਂ ਬਸ ਕਿਸੇ ਵੀ ਟਾਈਮ ਇਧਰ ਉਛਲਣਾ ਤਾਂ ਸ਼ੁਰੂ ਹੋ ਗਏ ਉੱਪਰ ਦੀ ਤੇ ਬੰਨ ਉਹ ਹੌਲੀ ਹੌਲੀ ਆਪੇ ਖੁਰ ਕੇ ਟੁੱਟ ਜਾਣਗੇ ਮਮੀ ਤਾਂ ਟੁੱਟ ਗਈ ਹੈ ਹੁਣ ਤਾਂ ਕੁਝ ਨਹੀਂ ਆ ਬਲੇ